ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭਰਾਵੋ ਵੜੈਚ ਟਰੈਕਟਰ ਤੇ। ਕਿਹੜੇ ਕਿਹੜੇ ਭਰਾ ਨਵੇਂ ਜੁੜੇ ਭਰਾਵੋ, ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਤੁਹਾਨੂੰ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਣੇ ਰਹਿੰਦੇ ਆ ਭਰਾਵੋ। ਤੁਹਾਨੂੰ ਪਤਾ ਹੀ ਹੈ, ਵੜੈਚ ਟਰੈਕਟਰ ਵਾਲੇ ਭਰਾਵੋ ਹਰੇਕ ਕੰਮ 'ਚ ਪਹਿਲ ਕਦਮੀ ਕਰਦੇ ਆ। ਕਿਹੜਾ ਨਵਾਂ ਟਰੈਕਟਰ ਮਾਰਕੀਟ 'ਚ ਆਉਂਦਾ, ਉਹੀ ਨਾਲ ਦੀ ਨਾਲ ਵੜੈਚ ਟਰੈਕਟਰ ਵਾਲੇ ਲੈ ਕੇ ਆਉਂਦੇ ਆ ਭਰਾਵੋ। ਹੁਣ ਸਾਡੇ ਕੋਲੇ CRD tractor ਆਇਆ ਭਰਾਵੋ, 969 ਆ ਭਰਾਵੋ, 8ਵੇਂ ਮਹੀਨੇ ਦਾ ਨਿਕਲਿਆ ਹੋਇਆ। ਐ ਮੰਨ ਲਓ ਹਜੇ ਇਹ 5-6 ਮਹੀਨੇ ਪੁਰਾਣਾ ਟਰੈਕਟਰ ਹੀ ਆ, ਹਜੇ ਫੁੱਲ ਬੀਮਾ ਪਿਆ ਇਸ ਟਰੈਕਟਰ ਦਾ ਭਰਾਵੋ, ਫੁੱਲ ਇੰਸ਼ੋਰੈਂਸ ਪਿਆ ਗਾ। CRD tractor ਤੁਹਾਨੂੰ ਪਤਾ ਹੀ ਹੈ ਭਰਾਵੋ, 2023 ਚ ਮਾਰਕੀਟ 'ਚ ਆਏ ਸੀਗੇ ਤੇ ਸਭ ਤੋਂ ਪਹਿਲਾਂ ਟਰੈਕਟਰ ਵੜੈਚ ਟਰੈਕਟਰ ਤੇ ਆ ਕੇ ਲੱਗ ਚੁੱਕਿਆ ਹੈਗਾ। 2023 ਮਾਡਲ ਆ। ਦੇਖੋ, ਹਜੇ ਤੱਕ MRF ਵਗੈਰਾ ਵੀ ਉਵੇਂ ਹੀ ਲੱਗਿਆ ਪਿਆ ਭਰਾਵੋ, ਬਿਲਕੁਲ ਨਵਾਂ ਟਰੈਕਟਰ ਆ। ਇਹ ਟਰੈਕਟਰ ਵੜੈਚ ਟਰੈਕਟਰ ਤੇ ਆ ਕੇ ਲੱਗ ਚੁੱਕਿਆ ਭਰਾਵੋ। ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ ਤਾਂ ਵੜੈਚ ਟਰੈਕਟਰ ਦੀ ਟੀਮ ਨਾਲ ਤੁਸੀਂ ਸੰਪਰਕ ਕਰੋ। 969 ਆ, 2023, 8ਵੇਂ ਮਹੀਨੇ ਦਾ ਨਿਕਲਿਆ ਹੋਇਆ ਭਰਾਵੋ। ਆ ਮੰਨ ਲਓ 6-7 ਮਹੀਨੇ ਪੁਰਾਣਾ ਟਰੈਕਟਰ ਆ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਵੜੈਚ ਟਰੈਕਟਰ ਵਾਲੇ ਏਜੰਸੀ ਨਾਲੋਂ ਭਰਾਵੋ ਇਹ 1.25 ਲੱਖ ਰੁਪਈਆ ਸਸਤਾ ਟਰੈਕਟਰ ਦੇਣਗੇ। 1.25 ਲੱਖ ਰੁਪਈਆ ਟਰੈਕਟਰ ਸਸਤਾ ਦੇਣਗੇ। ਕਿੰਨਾ ਏਜੰਸੀ 'ਚ ਰੇਟ ਆ, ਪਤਾ ਕਰਕੇ ਆਇਓ। 1,25,000 ਰੁਪਈਆ ਏਜੰਸੀ ਨਾਲੋਂ ਘੱਟ ਟਰੈਕਟਰ ਦੇਵਾਂਗੇ ਭਰਾਵੋ। ਇਹਦਾ ਰੇਟ ਹੈਗਾ 9,35,000 ਰੁਪਈਆ ਰੇਟ ਆ ਭਰਾਵੋ। ਏਜੰਸੀ ਤਾਂ ਮੰਨ ਲਓ ਵੀ ਇਹਦਾ 11 ਲੱਖ ਦੇ ਲਵੇ ਰੇਟ ਆ ਤੇ ਸਾਡੇ ਕੋਲੇ ਰੇਟ ਹੈਗਾ ਇਹਦਾ 9,35,000 ਰੁਪਈਆ। ਤੁਹਾਨੂੰ ਪਤਾ ਹੀ ਹੈ ਭਰਾਵੋ, ਵੜੈਚ ਟਰੈਕਟਰ ਤੇ ਨਵੇਂ ਨਵੇਂ ਟਰੈਕਟਰ ਲੱਗੇ ਹੁੰਦੇ ਆ। ਕਿਵੇਂ 5310 4 ਸਪੀਡ 'ਚ ਲੱਗ ਚੁੱਕਿਆ ਭਰਾਵੋ, 4 ਸਪੀਡ 'ਚ ਲੱਗ ਚੁੱਕਿਆ ਹੈਗਾ ਤੇ 5210 4 ਸਪੀਡ 'ਚ ਲੱਗ ਗਿਆ, 5310 4 ਸਪੀਡ 'ਚ ਲੱਗ ਗਿਆ, 5210, 5310, 54 5, 969, ਹਰੇਕ ਪ੍ਰਕਾਰ ਦੇ ਟਰੈਕਟਰ ਭਰਾਵੋ ਵੜੈਚ ਟਰੈਕਟਰ ਤੇ ਮਿਲ ਜਾਂਦੇ ਆ। ਅਗਲੀ ਵੀਡੀਓ ਤੁਹਾਨੂੰ ਸਾਰੇ ਟਰੈਕਟਰ ਦਿਖਾਵਾਂਗੇ। ਇੱਧਰ ਵੀ ਲੱਗੇ ਖੜ੍ਹੇ ਆ, ਕਿਵੇਂ ਸਵਰਾਜ 5210 ਅਰਜਨ ਤੇ ਇੱਧਰ ਖੜਾ 5405 ਖੜਾ ਭਰਾਵੋ, ਸਪੈਸ਼ਲ ਐਡੀਸ਼ਨ 3630 ਖੜਾ, 3630 ਸਪੈਸ਼ਲ ਐਡੀਸ਼ਨ ਖੜਾ ਭਰਾਵੋ। ਇਹਦਾ ਰੇਟ ਹੈਗਾ 8,45,000 ਰੁਪਈਆ ਰੇਟ ਆ ਭਰਾਵੋ, 8,45,000 ਰੁਪਈਆ ਰੇਟ ਆ, 2022 ਮਾਡਲ ਆ। ਅੱਗੇ ਆ ਗਿਆ 585, 2023 ਮਾਡਲ, ਇਹਦਾ ਰੇਟ 6,15,000 ਰੁਪਈਆ। 5405, ਇਹਦਾ ਰੇਟ ਵੀ 8,45,000 ਰੁਪਈਆ ਰੇਟ ਆ, ਇਹ ਵੀ 21 ਮਾਡਲ ਗੇਅਰ ਪ੍ਰੋ ਆ। ਅੱਗੇ ਆ ਗਿਆ 5310, ਇਹ 2017 ਮਾਡਲ ਆ, ਇਹਦਾ 6,65,000 ਆ। 5210 ਦਾ ਰੇਟ ਹੈਗਾ 7,45,000, 5310 ਦਾ ਰੇਟ ਹੈਗਾ 7,95,000 ਰੁਪਈਆ। ਤੇ 969 ਤੁਹਾਨੂੰ ਪਤਾ ਭਰਾਵੋ, ਆ ਦੇਖੋ ਹਜੇ ਤੱਕ MRF ਵੀ ਉਵੇਂ ਲਿਖਿਆ ਪਿਆ। ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਹਰ ਵੀ ਕਾਫੀ ਟਰੈਕਟਰ ਖੜੇ ਆ ਭਰਾਵੋ, ਕਿਉਂ ਵੀਡੀਓ ਲੰਮੀ ਹੋ ਜਾਂਦੀ ਹੈ ਦੇਖਣੀ, ਕਿਸਾਨ ਭਰਾਵਾਂ ਨੂੰ ਦਿੱਕਤ ਆਉਂਦੀ ਹੈ। ਕਿਵੇਂ ਬਾਹਰ ਵੀ ਸੋਨਾਲੀਕਾ 60 ਵਾਲਾ ਖੜਾ, ਕਿਸੇ ਭਰਾ ਨੇ ਸੋਨਾਲੀਕਾ 60 ਵਾਲਾ ਲੈਣਾ ਹੋਵੇ ਤਾਂ।
ਇਹ 60 ਵਾਲਾ ਸੋਨਾਲੀਕਾ ਖੜਾ, 2020 ਮਾਡਲ ਟਰੈਕਟਰ ਖੜਾ ਭਰਾਵੋ। ਕਿਸੇ ਭਰਾ ਨੇ ਇਹ ਲੈਣਾ ਹੋਵੇ ਤਾਂ ਹਰੇਕ ਪ੍ਰਕਾਰ ਦੀ ਟਰੈਕਟਰ ਤੁਹਾਨੂੰ ਵੜੈਚ ਟਰੈਕਟਰ ਤੋਂ ਮਿਲਣਗੇ। ਨੰਬਰ ਤੁਸੀਂ ਨੋਟ ਕਰ ਲਓ ਭਰਾਵੋ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵੜੈਚ ਟਰੈਕਟਰ ਦੀ ਟੀਮ ਨਾਲ ਸੰਪਰਕ ਕਰ ਲਓ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਕਿਸੇ ਵੀ ਪ੍ਰਕਾਰ ਦਾ ਤੁਸੀਂ ਲੋਨ ਕਰਵਾਉਣਾ ਤਾਂ ਵੜੈਚ ਟਰੈਕਟਰ ਦੀ ਟੀਮ ਨਾਲ ਤੁਸੀਂ ਸੰਪਰਕ ਕਰ ਲਿਓ। ਹਰੇਕ ਪ੍ਰਕਾਰ ਦਾ ਵੜੈਚ ਟਰੈਕਟਰ ਵਾਲੇ ਲੋਨ ਕਰਵਾ ਕੇ ਦੇਣ। ਕਿਸੇ ਨੇ ਟਰੱਕ, ਕਾਰ, ਜੀਪ, ਕੰਬਾਈਨ, ਮੋਟਰਸਾਈਕਲ ਤੇ ਕਿਸੇ ਨੇ ਲੋਨ ਕਰਵਾਉਣਾ ਤਾਂ ਪਿਕਅਪ ਤੇ ਜਾਂ ਸਕੂਲ ਵੈਨ ਤੇ ਲੋਨ ਕਰਵਾਉਣਾ ਤਾਂ ਵੜੈਚ ਟਰੈਕਟਰ ਦੀ ਟੀਮ ਨਾਲ ਸੰਪਰਕ ਕਰ ਲਓ। ਕਿਸੇ ਭਰਾ ਨੇ ਕੋਈ ਨਵਾਂ ਕਾਰੋਬਾਰ ਚਲਾਉਣਾ ਹੋਵੇ ਤਾਂ ਕਿਹੜੇ ਕਿਹੜੇ ਭਰਾ ਨਵੇਂ ਜੁੜੇ ਰਹਿੰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਜਸਵਿੰਦਰ ਸਿੰਘ ਰੋੜੀ ਕਪੂਰਾ ਜੁੜੇ ਰਹਿੰਦੇ, ਬਹੁਤ ਬਹੁਤ ਧੰਨਵਾਦ। ਬਾਈ ਜਗਦੇਵ ਸਿੰਘ ਭੈਣੀ ਬਾਗਾ ਜੁੜੇ ਰਹਿੰਦੇ, ਬਹੁਤ ਬਹੁਤ ਧੰਨਵਾਦ। ਮਲੂਕਾ ਸਿੰਘ ਭਾਗੀਵੰਦ ਜੁੜੇ ਰਹਿੰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਗਤਾਰ ਸਿੰਘ ਮੌੜ ਜੁੜੇ ਰਹਿੰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੜੈਚ ਟਰੈਕਟਰ ਦੇ ਭਰਾਵੋ ਹਰੇਕ ਪ੍ਰਕਾਰ ਦੇ ਟਰੈਕਟਰ ਆ ਕੇ ਲੱਗਦੇ ਰਹਿੰਦੇ ਆ ਤੇ ਵੜੈਚ ਟਰੈਕਟਰ ਨਾਲ ਤੁਸੀਂ ਸੰਪਰਕ ਕਰ ਲਿਓ। ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਕਰਨਾ।